ਗੱਲਾਂ ਬਾਤਾਂ ਸਾਰੇ ਭੈਣ ਭਰਾ ਮਿਲ ਕੇ। ਤੇ ਬੱਬੇ, ਅੱਜ ਆਪਾਂ ਲਾਈਵ ਦੂਜੋਂ ਆਏ ਆ, ਠੀਕ ਹੈ ਨਾ? ਤੇ ਥੋੜੀ ਸੈਟਿੰਗ ਕਰ ਲੈਣ ਦਿਓ ਮੇਰਾ ਭਰਾ, ਫਿਰ ਆਪਾਂ ਸਾਰੇ ਭੈਣ ਭਰਾ ਕਰਦੇ ਆਂ ਗੱਲਾਂ ਬਾਤਾਂ, ਠੀਕ ਹੈ ਨਾ? ਤੇ ਮੇਰਾ ਅੱਜ ਜਿਹੜਾ ਲਾਈਵ ਆਉਣ ਦਾ, ਉਹ ਮੈਂ ਪਹਿਲੇ ਦਿਨ ਲਾਈਵ ਆ ਕੇ ਦੇਖਿਆ, ਤੇ ਲਾਈਕ ਵੀ ਜਰੂਰ ਕਰਿਓ ਸਾਰੇ ਭੈਣ ਭਰਾ, ਤੇ ਆਪਾਂ ਤੁਹਾਡੇ ਨਾਲ ਬੈਠ ਕੇ ਕਰਦੇ ਆਂ ਜੀ ਗੱਲਾਂ ਬਾਤਾਂ। ਸੈਟਿੰਗ ਜਰੂਰ ਕਰ ਲਈਏ ਇੱਕ ਵਾਰੀ, ਤੇ ਫਿਰ ਆਪਾਂ ਲਾਈਵ ਦੇ ਵਿੱਚ ਮਿਲਦੇ ਆਂ ਤੇ ਦੇਖਦੇ ਆਂ ਵੀ ਅੱਜ ਲਾਈਵ ਕਿਵੇਂ ਚੱਲਦੀ ਹੈ ਇਸ ਤਰੀਕੇ ਨਾਲ ਆਉਣ ਨਾਲ, ਤੇ ਨਹੀਂ ਫਿਰ ਆਪਾਂ ਕੱਟ ਕੇ ਦੂਜੋਂ ਹੀ ਲਾਈਵ ਆ ਜਾਂਗੇ, ਠੀਕ ਹੈ ਨਾ? ਕਿਉਂਕਿ ਮੈਨੂੰ ਬਹੁਤ ਸਾਰੇ ਭਰਾਵਾਂ ਨੇ ਆਖਿਆ ਸੀ ਵੀ ਤੁਸੀਂ ਇਸ ਤਰੀਕੇ ਨਾਲ ਲਾਈਵ ਆਇਆ ਕਰੋ, ਤੇ ਕਹਿੰਦੇ ਵੀ ਵਧੀਆ ਚੱਲੂਗੀ। ਮੈਂ ਕਿਹਾ ਚਲੋ ਠੀਕ ਹੈ, ਅੱਜ ਆਪਾਂ ਦੇਖ ਲੈਂਦੇ ਹਾਂ ਲਾਈਵ ਆ ਕੇ। ਆਵਾਜ਼ ਸਹੀ ਆ ਰਹੀ ਹੈ ਵੀਰ ਜੀ? ਤੁਸੀਂ ਆਵਾਜ਼ ਜ਼ਰੂਰ ਦੱਸਿਓ ਸਾਰੇ ਭੈਣ ਭਰਾ, ਜੇਕਰ ਆਵਾਜ਼ ਆਉਂਦੀ ਹੋਈ ਤਾਂ, ਠੀਕ ਹੈ ਨਾ? ਤੇ ਮਨ ਥੋੜਾ ਜਿਹਾ 2 ਦਿਨ ਹੋ ਗਏ ਖਰਾਬ ਸੀਗਾ, ਤੇ ਤਾਂ ਕਰਕੇ ਆਪਾਂ ਲਾਈਵ ਨਹੀਂ ਆਇਆ ਗਿਆ ਆਪਣੇ ਤੋਂ, ਤੇ ਮਾਫ ਕਰ ਦਿਓ ਮੇਰੇ ਭਰਾ। ਮੈਨੂੰ ਬਹੁਤ ਸਾਰੇ ਭਰਾਵਾਂ ਨੇ ਫੋਨ ਕਰਕੇ ਵੀ ਪੁੱਛਿਆ, ਬਾਈ ਤੂੰ ਲਾਈਵ ਕਿਉਂ ਨਹੀਂ ਆ ਰਿਹਾ? ਤੇ ਮੈਂ ਕਿਹਾ ਚਲੋ ਆਪਾਂ ਸਾਰੇ ਭੈਣ ਭਰਾਵਾਂ ਨੂੰ ਅੱਜ ਆਪਾਂ ਦੱਸ ਹੀ ਦਈਏ, ਹਨਾ? ਤੇ ਕਿੱਥੋਂ ਕਿੱਥੋਂ ਜੁੜੇ ਆ ਸਾਡੇ ਨਾਲ ਭਰਾ ਸਾਡੇ, ਜਰੂਰ ਦੱਸਿਓ ਮੇਰਾ ਭਰਾ, ਤੇ ਕਮੈਂਟ ਵੀ ਜਰੂਰ ਕਰਕੇ ਜਾਇਓ, ਹਨਾ? ਤੁਹਾਡਾ ਇੱਕ ਕਮੈਂਟ ਸਾਡੇ ਲਈ ਬਹੁਤ ਜ਼ਰੂਰੀ ਹੈ ਮੇਰਾ ਵੀਰ। ਤੇ ਹੈਲੋ ਵੀਰ, ਹੈਲੋ ਐਮਆਰ ਕਿੰਗ ਵੀਰੇ, ਕੀ ਹਾਲ ਚਾਲ ਨੇ ਤੁਹਾਡੇ? ਤੇ ਤੁਸੀਂ ਜੁੜੇ, thank you, thank you by, thank you, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਮੇਰੇ ਭਰਾ, ਤੁਸੀਂ ਸਾਡੇ ਨਾਲ ਲਾਈਵ ਦੇ ਵਿੱਚ ਜੁੜੇ, ਬਹੁਤ ਬਹੁਤ ਸ਼ੁਕਰੀਆ ਮੇਰਾ ਵੀਰ। ਤੇ ਐਮਆਰ ਕਿੰਗ ਬਾਈ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ, ਆਪ ਸੁਣਾਓ? ਬਹੁਤ ਵਧੀਆ ਵੀਰੇ, ਅਸੀਂ ਵੀ ਬਹੁਤ ਵਧੀਆ। ਅੱਜ ਅਸੀਂ ਥੋੜਾ ਜਿਹਾ ਇਸ ਤਰੀਕੇ ਨਾਲ ਲਾਈਵ ਆਏ ਆ, ਤੇ ਤਾਂ ਕਰਕੇ ਸ਼ਾਇਦ ਬਹੁਤ ਸਾਰੇ ਭਰਾਵਾਂ ਨੂੰ ਆਉਣ ਤੇ ਮੁਸ਼ਕਲ ਹੋ ਜੇ। ਹਾਂਜੀ, ਫਤਿਹਗੜ੍ਹ ਸਾਹਿਬ ਵਾਲੇ, ਉਹ ਬਾਬਿਓ, ਕੀ ਹਾਲ ਚਾਲ ਨੇ ਤੁਹਾਡੇ? ਫਤਿਹਗੜ੍ਹ ਸਾਹਿਬ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ, ਤੇ ਗੁਰੂਆਂ ਪੀਰਾਂ ਦੀ ਧਰਤੀ ਤੋਂ ਕੋਈ ਆਵੇ ਤਾਂ ਕਹਿੰਦੇ ਉਹਦੇ ਮੂਹਰੇ ਨਿਉ ਕੇ ਮੱਥਾ ਟੇਕ ਦੇਣਾ ਚਾਹੀਦਾ, ਕਿਉਂਕਿ ਕਹਿੰਦੇ ਉਹ ਧਰਤੀ ਤੋਂ ਆਇਆ ਹੁੰਦਾ ਜਿੱਥੇ ਸਾਡੇ ਗੁਰੂਆਂ ਪੀਰਾਂ ਨੇ ਮੰਨ ਕੇ ਕਿਸੇ ਟਾਈਮ ਕਦਮ ਪਾਏ ਸੀ, ਤੇ ਸਾਡੇ ਗੁਰੂਆਂ ਪੀਰਾਂ ਦੀ ਕਈ ਵਾਰੀ ਲੱਗੀ ਹੋਈ ਮਿੱਟੀ ਮਾੜੀ ਮੋਟੀ ਪੈਰਾਂ ਨਾਲ ਤੇ ਉਹ ਬੰਦੇ ਦੇ ਕਹਿੰਦੇ ਵੀ ਹੋ ਸਕਦਾ ਵੀ ਪੈਰਾਂ ਨਾਲ ਲੱਗ ਕੇ ਆ ਜੇ, ਤੇ ਪੈਰੀਂ ਹੱਥ ਲਾ ਕੇ ਮੱਥੇ ਨੂੰ ਲਾ ਲੈਣੀ ਚਾਹੀਦੀ ਆ। ਲਾਈਕ ਡਨ, thank you ਵੀਰੇ, thank you. Vikramjit by, thank you, thank you. ਹੁਣ ਜੀ ਦੋ ਲਾਈਵ ਪੇ।
ਤੇ ਪਤਾ ਨਹੀਂ ਮੈਨੂੰ ਸਮਝ ਨਹੀਂ ਆਈ ਐਮ ਆਰ ਕਿੰਗ ਵੀਰੇ। ਤੇ ਕੌਰ ਭੈਣ ਆ ਗਏ ਆਪਣੇ। ਹੈਲੋ ਬ੍ਰਦਰ, ਹੈਲੋ ਭੈਣੇ, ਕੀ ਹਾਲ ਚਾਲ ਨੇ ਤੁਹਾਡੇ? ਤੁਸੀਂ ਠੀਕ ਹੋ ਮੇਰੀ ਭੈਣ? ਤੇ ਬਹੁਤ ਬਹੁਤ ਸ਼ੁਕਰੀਆ ਜਿਹੜੇ ਜਿਹੜੇ ਭੈਣ ਭਰਾ ਸਾਡੇ ਨਾਲ ਜੁੜੇ ਆ। ਜੇਕਰ ਤੁਸੀਂ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਕਿਉਂਕਿ ਅੱਜ ਆਪਾਂ ਲਾਈਵ ਇਸ ਤਰੀਕੇ ਨਾਲ ਆਏ ਆ, ਥੋੜਾ ਜਿਹਾ ਕਿਸੇ ਨੇ ਮੈਨੂੰ ਦੱਸਿਆ ਸੀ ਮੇਰੇ ਭੈਣ ਭਰਾ ਨੇ, ਤਾਂ ਕਰਕੇ ਹਨਾ। ਤੁਸੀਂ ਡਾਲ ਦੋ ਕੀ ਸਮਝ ਨਹੀਂ ਲੱਗੀ ਕੌਰ ਭੈਣੇ। ਹੈਲੋ ਬ੍ਰਦਰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਕੌਰ ਭੈਣੇ, ਸਤਿ ਸ਼੍ਰੀ ਅਕਾਲ। ਸਾਰੇ ਭੈਣ ਭਰਾ ਜਿਹੜੇ ਦੂਸਰੀ ਲਾਈਵ ਵਿੱਚ ਥਾ। ਜੀ ਜੀ ਜੀ, thank you, thank you ਵੀਰੇ, thank you. ਦੂਜੀ ਲਾਈਵ ਚੋਂ ਆਏ ਹੋ ਤੁਸੀਂ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ। ਸਪੋਰਟ ਕਰਾ ਦਿਓ। ਹਾਂ ਐਮ ਆਰ ਕਿੰਗ ਬਾਈ, ਮੈਂ ਤੈਨੂੰ ਬਲੂ ਦੇਣ ਲੱਗਿਆ ਮੇਰਾ ਭਰਾ। ਆਹ ਨਾ ਕੌਰ ਭੈਣ ਨੂੰ ਆਪਣੀ ਨੂੰ ਜਰੂਰ ਜੁਆਇਨ ਕਰ ਲਓ, ਕਿਉਂਕਿ ਇਹ ਆਪਣੀ ਭੈਣ ਨੇ ਚੈਨਲ ਨਵਾਂ ਬਣਾਇਆ ਕੌਰ ਭੈਣ ਨੇ, ਤੇ ਆਪਾਂ ਉਹ ਕਰਨ ਲੱਗੇ ਆ। ਵੀਰੇ ਟੇਕਣ ਲਾਈਵ ਕਿਵੇਂ ਲਾਈਏ ਹੁਣ ਤੁਸੀਂ? ਮੈਂ ਇੱਕ ਮਿੰਟ ਬਾਈ, ਮੈਂ ਇਧਰੋਂ ਪੜਦਾ। ਵੀਰੇ ਇੱਕਣ ਲਾਈਵ ਕਿਵੇਂ ਲਾਈਏ, ਮੈਂ ਵੀ ਲਾਉਣਾ ਹੁੰਨਾ ਤਾਂ। ਕੋਈ ਨਹੀਂ ਵੀਰੇ, ਮੈਂ ਤੁਹਾਨੂੰ ਵੀਡੀਓ ਸੈਂਡ ਕਰ ਦੂੰਗਾ ਜਿਵੇਂ ਇਹ ਲਾਈਵ ਲਾਈ ਦੀ ਆ ਹਨਾ, ਤੇ ਵੀਡੀਓ ਦੇਖ ਲਓ, ਕਿਉਂਕਿ ਇਸ ਤਰੀਕੇ ਨਾਲ ਤਾਂ ਦੱਸਿਆ ਨਹੀਂ ਜਾਣਾ ਹਨਾ ਮੇਰਾ ਭਰਾ। ਤੇ ਮੈਂ ਜ਼ਰੂਰ ਦੱਸ ਦੂੰਗਾ। ਤੇ ਕੌਰ ਭੈਣ ਦਾ ਆਪਾਂ ਚੈਨਲ ਪਿੰਨ ਕਰ ਦਿੰਨੇ ਆ। ਤੇ ਜੱਗਾ ਸਾਹਿਬ, ਕੀ ਹਾਲ ਚਾਲ ਨੇ ਵੀਰੇ? ਕੌਰ ਭੈਣ ਦਾ ਚੈਨਲ ਆਪਾਂ, ਕੌਰ ਭੈਣੇ ਤੁਹਾਡਾ ਚੈਨਲ ਪਿੰਨ ਨਹੀਂ ਹੋ ਰਿਹਾ ਮੇਰੇ ਹਿਸਾਬ ਨਾਲ, ਇਸ ਤਰੀਕੇ ਨਾਲ ਪਿੰਨ ਹੀ ਨਹੀਂ ਹੁੰਦਾ ਹੋਣਾ ਹਨਾ। ਇਹ ਤਾਂ ਇੱਕ ਜੱਬ ਹੋਰ ਵੀ ਪੈ ਗਿਆ ਮੇਰੇ ਹਿਸਾਬ ਨਾਲ, ਉਹ ਕੈਮਰੇ ਦੇ ਮੂਹਰੇ ਅੰਗੂਠਾ ਆਇਆ ਕਰੂ ਜੇਕਰ ਆਪਾਂ ਉਹ ਕਰਾਂਗੇ ਇਸ ਤਰੀਕੇ ਨਾਲ ਭੈਣੇ, ਉਹ ਨਹੀਂ ਹੋਣਾ। ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਨੇ ਤੁਹਾਡੇ? ਤੇ ਆਪਾਂ ਥੋੜਾ ਜਿਹਾ ਕੈਮਰਾ ਹੋਰ ਸੈੱਟ ਕਰੀਏ, ਫਿਰ ਜਾ ਕੇ ਠੀਕ ਹੋਣਾ ਜੀ ਹਨਾ। ਤੇ ਸਤਿ ਸ਼੍ਰੀ ਅਕਾਲ। ਸੇ ਨਹੀਂ ਹੋਤਾ। ਅੱਛਾ, ਨਹੀਂ ਹੋ ਜਾਂਦਾ ਵੀਰੇ, ਇਸ ਪੇ ਪਿੰਨ ਨਹੀਂ ਹੋਤਾ। ਅੱਛਾ ਅੱਛਾ ਅੱਛਾ, ਪਿੰਨ ਨਹੀਂ ਹੁੰਦਾ। ਐਮ ਆਰ ਕਿੰਗ ਵੀਰੇ ਨੂੰ ਆਪਣੇ ਨਾਲੋਂ ਵੱਧ ਪਤਾ ਹਰੇਕ ਚੀਜ਼ ਦਾ, ਕਿਉਂਕਿ ਜਿੱਦੇ ਹਾਈਡ ਕਰਨ ਲੱਗਿਆ ਸੀ ਬੰਦਾ, ਉਹਦੇ ਵੀ ਐਮ ਆਰ ਕਿੰਗ ਵੀਰੇ ਨੇ ਹੀ ਦੱਸਿਆ ਸੀ। ਬਹੁਤ ਬਹੁਤ ਸ਼ੁਕਰੀਆ ਐਮ ਆਰ ਕਿੰਗ ਬਾਈ, ਬਹੁਤ ਬਹੁਤ ਸ਼ੁਕਰੀਆ। ਤੇ ਜਗਦੀਸ਼ ਸਾਹਿਬ, ਕੀ ਹਾਲ ਚਾਲ ਨੇ ਬਾਈ? ਬਿਕਰਮਜੀਤ ਬਾਈ, thank you, thank you ਵੀਰੇ। ਕੌਰ ਭੈਣ, ਬਹੁਤ ਬਹੁਤ ਸ਼ੁਕਰੀਆ। ਵੀਰ ਜੀ ਪਲੀਜ਼ ਸਾਰਿਆਂ ਨੂੰ ਕਹੋ ਮੈਨੂੰ ਜੁਆਇਨ ਕਰ ਲੈਣ। ਜਰੂਰ ਜਰੂਰ ਭੈਣੇ, ਸਾਰਿਆਂ ਨੂੰ ਕਹਾਂਗੇ। ਕੌਰ ਚੰਚਲ, CHH ਚੰਚਲ ਭੈਣ ਨੂੰ ਸਾਰੇ ਜਣੇ ਜੁਆਇਨ ਕਰੋ। ਤੇ ਕਿਉਂਕਿ ਆਪਣੀ ਭੈਣ ਹੈ ਜਿਹੜੀ ਇਹ, ਦੇਖੋ, ਬਹੁਤ ਵਧੀਆ ਭੈਣ ਨੇ ਉਹ ਕੀਤਾ, ਚੈਨਲ ਕ੍ਰੀਏਟ ਕੀਤਾ ਆਪਦਾ, ਤੇ ਸਾਰੇ ਆਪਣੀ ਭੈਣ ਨੂੰ ਜਰੂਰ ਉਹ ਕਰੋ ਬਾਈ।
ਲਾਈਵ ਕਰੋ, ਉਸ ਪੇ ਸਭ ਆ ਜਾਏਂਗੇ। ਹਾਂ, ਕੋਈ ਗੱਲ ਨਹੀਂ ਵੀਰੇ, ਆਪਾਂ ਦੇਖ ਲੈਂਦੇ ਆ 2 ਕੁ ਮਿੰਟ, 4 ਮਿੰਟ, ਜੇਕਰ ਇਹਦੇ ਤੇ ਸਾਰੇ ਜਾਣੇ ਆ ਗਏ ਤਾਂ ਕੋਈ ਚੱਕਰ ਨਹੀਂ, ਨਹੀਂ ਦੂਜੀ ਲਾਈਵ ਲਾ ਲਾਂਗੇ, ਕਿਉਂਕਿ ਮੈਨੂੰ ਨਾ ਇਹ ਲਾਈਵ ਲਾਉਣ ਵਾਸਤੇ ਮੇਰੇ ਭੈਣ ਨੇ ਆਖਿਆ ਸੀਗਾ ਤੇ ਤਾਂ ਕਰਕੇ ਆਪਾਂ ਇਹ ਲਾਈਵ ਲਾਈ ਆ, ਹਨਾ। ਤੇ ਕੋਈ ਨਹੀਂ ਵੀਰੇ, ਆਪਾਂ ਹੌਲੀ ਹੌਲੀ ਆਪਣੇ ਨਾਲ ਸਾਰੇ ਇਹਦੇ ਤੇ ਵੀ ਜੁੜਨ ਲੱਗ ਜਾਣਗੇ, ਕਿਉਂਕਿ ਇਹਦੇ ਤੇ ਉਹ ਚੱਲਦੀ ਹੈਗੀ, ਆ ਜਾਂਦੀ ਹੈ, ਮਸ਼ਹੂਰੀ ਆਉਂਦੀ ਆ, ਠੀਕ ਹੈ ਨਾ? ਤਾਂ ਕਰਕੇ ਆਪਾਂ ਇਹ ਲਾਈਵ ਲਾਈ ਆ, ਹਨਾ। ਪਲੀਜ਼ ਸਪੋਰਟ ਕਰੋ, ਭੈਣ ਕਹਿੰਦੀ ਸਾਰੇ ਵੀਰੇ ਸਪੋਰਟ ਕਰੋ ਆਪਣੀ ਭੈਣ ਦੀ ਤੇ ਸਾਰੇ ਜਣੇ ਜ਼ਰੂਰ ਉਹ ਕਰਿਓ, ਹਨਾ। ਜਾਂ ਗੁਮਾ ਲਓ ਲਾਈਵ, ਗੁੰਮ ਲਾਈਵ ਹੈ ਜੇ, ਗੁੰਮ ਲਾਈਵ ਹੈ। ਅੱਛਾ, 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 ਠੀਕ ਹੈ ਬਾਈ, ਕੋਈ ਚੱਕਰ ਨਹੀਂ। ਆਪਣਾ ਨਾ ਇਹ ਪਤਾ ਗੱਲ ਕੀ ਹੈ ਵੀਰੇ, ਇਹ ਕਹਿੰਦੇ ਨਾ ਇਹਦੇ ਨਾਲ ਮੰਨ ਕੇ ਚੱਲੋ ਵੀ ਉਹ ਹੋ ਜਾਂਦਾ ਹੈ, ਇਹਦੇ ਤੇ ਮਸ਼ਹੂਰੀਆਂ ਚੱਲਦੀਆਂ ਤੇ ਮਸ਼ਹੂਰੀਆਂ ਚੱਲਣ ਦਾ ਥੋੜਾ ਜਿਹਾ ਆਪਾਂ ਨੂੰ ਬੈਨੀਫਿਟ ਹੋ ਜਾਂਦਾ, ਤਾਂ ਕਰਕੇ ਹੈ। Hello MR king, MR king ਵੀਰੇ, ਭੈਣ ਬੁਲਾ ਰਹੀ ਹੈ ਤੁਹਾਨੂੰ ਐਮਆਰ ਕਿੰਗ ਬਾਈ। ਸਾਰੇ ਜਣੇ ਜਰੂਰ ਆਪਣੀ ਭੈਣ ਨੂੰ ਸਪੋਰਟ ਕਰਿਓ। ਬਿੰਕਰ, ਕੀ ਹਾਲ ਚਾਲ ਨੇ ਬ੍ਰੋ? 50 ਸਬਸਕ੍ਰਾਈਬਰ ਕਰ ਦੋ। ਕਰ ਦਿਆਂਗੇ ਭੈਣੇ, ਕਰ ਦਿਆਂਗੇ। ਬਿੰਕਰ ਬਾਈ, ਆਹ ਨਾ ਆਪਣੀ ਭੈਣ ਨੂੰ ਵੀਰੇ, ਤੈਨੂੰ ਵੀ ਮੈਂ ਸਪੋਰਟ ਉਹ ਕਰਦਾ ਵੀਰੇ, ਚੈਨਲ ਕੀ ਕਹਿੰਦੇ ਹੁੰਦੇ ਆ, ਸੌਰੀ, ਬਿਕਰਮਜੀਤ ਬਾਈ, ਤੈਨੂੰ ਅਸੀਂ ਬਲੂ ਦੇਣ ਲੱਗੇ ਆ ਤੇ ਤੁਸੀਂ ਆਪਣੀ ਭੈਣ ਨੂੰ ਜੁਆਇਨ ਕਰ ਲਓ ਯਾਰ, ਕੌਰ ਭੈਣ ਨੂੰ। ਲੈ ਬਾਈ, ਤੈਨੂੰ ਬਲੂ ਦੇਤਾ। ਵੀਰੇ ਮੈਨੂੰ 5 ਮਿੰਟ ਲਈ ਬਲੂ ਦੇ ਦਿਓ। ਹਾਂ, ਦੇਤਾ ਵੀਰੇ, ਦੇਤਾ, ਦੇਤਾ ਬਾਈ, ਕੋਈ ਚੱਕਰ ਨਹੀਂ। ਤੇ ਉੱਪਰ ਕੌਣ ਆਇਆ ਸੀ ਹੋਰ? ਹੋਰ ਨੰਬਰਦਾਰਾਂ ਦਾ ਪੋਤਾ, ਓਏ ਬੱਲੇ ਬੱਲੇ ਬੱਲੇ, ਸਾਡਾ ਭਰਾ ਆ ਗਿਆ। ਕਿਆ ਬਾਤਾਂ ਨੇ ਓਏ, ਹੋਰ ਕੀ ਹਾਲ ਚਾਲ ਆ ਨੰਬਰਦਾਰਾਂ ਦੇ ਪੋਤਿਆ, ਕੀ ਹਾਲ ਚਾਲ ਨੇ ਤੇਰੇ ਯਾਰਾ, ਠੀਕ ਠਾਕ ਹੈ? ਤੇ ਇੱਕ ਜ਼ਰੂਰ ਦੱਸਿਓ ਇਹਦੇ ਤੇ ਕੋਈ ਮਸ਼ਹੂਰੀ ਜਾਂ ਕੋਈ ਉਹ ਚੱਲਦੀ ਹੈ, ਠੀਕ ਹੈ ਨਾ, ਇਹ ਚੀਜ਼ ਜ਼ਰੂਰ ਦੱਸਿਓ। ਤੇ ਬੜੀ ਖੁਸ਼ ਹੋਈ ਸਾਡੀ ਭੈਣ, ਕਿਆ ਬਾਤ ਹੈ। ਕਿਆ ਇਹ ਕੀ ਲਿਖਿਆ ਇੱਕ ਮਿੰਟ ਬਾਈ ਨੇ, ਐਡਸ चलती है बहुत दो ਲਾਈਵ ਸੇ। ਸਮਝ ਨਹੀਂ ਲੱਗੀ ਐਮਆਰ ਕਿੰਗ ਬਾਈ, ਇੱਕ ਮਿੰਟ, ਇੱਕ ਮਿੰਟ, ਤੇਰਾ ਕਮੈਂਟ, ਐਡਸ चलता बहुत ਦੋਸਤ ਲਾਈਵ। ਇੱਕ ਮਿੰਟ ਹੀ ਡਿਲੀਟ ਹੋਈ ਜਾਂਦੇ ਆ, ਪਤਾ ਨਹੀਂ ਕੀ ਗੱਲ ਹੈ ਯਾਰ। ਇੱਕ ਮਿੰਟ, ਆਪਾਂ ਇਧਰੋਂ ਦੇਨੇ ਆ। ਇੱਕ ਮਿੰਟ, ਐਮਆਰ ਕਿੰਗ ਵੀਰ ਨੇ, ਐਡਸ चलता है बहुत ਦੋਸਤ ਲਾਈਵ ਸੇ अच्छी चलती है। ਅੱਛਾ ਅੱਛਾ ਬਾਈ ਐਮਆਰ ਕਿੰਗ, ਇਹ ਵਧੀਆ ਲਾਈਵ ਹੈ? ਦੱਸਿਓ ਮਾੜਾ ਜਿਹਾ ਜਰੂਰ ਸਾਰੇ ਭੈਣ ਭਰਾ, ਜੇਕਰ ਤੁਹਾਨੂੰ ਲੱਗੇ ਤਾਂ ਵੀ ਇਹ ਵਧੀਆ ਲਾਈਵ ਹੈ ਤਾਂ ਮੈਨੂੰ ਜਰੂਰ ਦੱਸ ਕੇ ਜਾਇਓ, ਠੀਕ ਹੈ ਨਾ? ਤੇ ਮੇਰੇ ਭਰਾ, ਮੈਨੂੰ ਜਰੂਰ ਦੱਸਿਓ ਵੀ ਇਸ ਤਰੀਕੇ ਨਾਲ ਲਾਈਵ ਆਉਣਾ ਚਾਹੀਦਾ ਜਾਂ ਦੂਜੇ ਤਰੀਕੇ ਨਾਲ। ਇਸ ਤਰੀਕੇ ਨਾਲ ਜੁੜਦੇ ਥੋੜ੍ਹੇ ਜਿਹੇ ਬਹੁਤ ਘੱਟ ਲੋਕ ਹੈ। ਇਹ ਉਹੀ ਜੁੜਨਗੇ ਜਿਹੜੇ ਸਰਚ ਕਰਕੇ ਆਉਣਗੇ ਤੇ ਦੂਜੇ ਉਹ ਨਹੀਂ ਹੁੰਦੇ। ਤੇ ਸਾਰੇ ਜਣੇ ਲਾਈਕ ਜਰੂਰ ਕਰ ਦਿਓ ਮੇਰੇ ਭਰਾ, ਜਿਹੜੇ ਜਿਹੜੇ ਆਏ ਆ ਨਾ, ਲਾਈਕ ਜਰੂਰ ਕਰ ਦਿਆ ਕਰੋ ਲਾਈਕ, ਠੀਕ ਹੈ ਨਾ? ਤੁਹਾਡਾ ਲਾਈਕ ਬਹੁਤ ਜ਼ਰੂਰੀ ਹੈ। ਬੈਂਕਰ ਬਾਈ, ਕੀ ਹਾਲ ਚਾਲ ਨੇ? ਤੇ ਤੁਹਾਨੂੰ ਬਲੂ ਦਿੱਤਾ ਸੀਗਾ ਯਾਰ, ਬਲੂ ਆਇਆ ਨਹੀਂ ਤੁਹਾਡੇ ਕੋਲੇ? ਤੇ ਦੇਸੀ ਬੈਨ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਪ੍ਰਧਾਨ ਜੀ। ਘਰ ਪਰਿਵਾਰ ਠੀਕ ਹੈ? ਹਾਂ ਬਾਈ, ਠੀਕ ਠਾਕ ਹੈ, ਬਸ ਥੋੜ੍ਹਾ ਜਿਹਾ ਉਹਦੀ ਹੋਈ ਜਾਂਦੀ ਹੈ ਵੀ ਆਪਾਂ ਤੋਂ ਗਲਤੀ ਹੋ ਗਈ ਇੱਕ ਛੋਟੀ ਜਿਹੀ, ਉਹਦਾ ਕਰਕੇ ਹਨਾ। ਤੇ ਮੈਂ ਜੁਆਇਨ ਕੌਰ ਚਹਿਲ ਨੂੰ ਬਲੂ ਵਾਪਸ ਲੈ ਲਓ। ਕੋਈ ਚੱਕਰ ਨਹੀਂ ਬਾਈ, ਲੈ ਲਾਂਗੇ, ਆਪਾਂ ਨੂੰ ਕਿਹੜਾ ਕੋਈ ਫਰਕ ਪੈਂਦਾ, ਤੁਸੀਂ ਕਿਹੜਾ ਭਰਾ ਯਾਰ ਬਗਾਨੇ ਹੋ ਹਨਾ। ਤੇ ਜੇ ਕਿਸੇ ਨੇ ਹੋਰ ਆਪਣੀ ਕੌਰ ਭੈਣ ਨੂੰ ਜੁਆਇਨ ਕਰਨਾ ਤਾਂ ਮੈਨੂੰ ਦੱਸ ਦਿਓ, ਮੈਂ ਬਲੂ ਦੇ ਦਿਆਂਗਾ, ਠੀਕ ਹੈ ਨਾ ਬਾਈ? ਤੇ ਸਾਰੇ ਭੈਣ ਭਰਾ ਜਰੂਰ ਜੁੜਿਓ। ਅੱਜ ਆਪਣੀ ਇਹ ਲਾਈਵ ਦੂਜੀ ਹੈ, ਇਹਦੇ 'ਚ ਬਹੁਤ ਘੱਟ ਜਣੇ ਆਉਣਗੇ, ਪਰ ਇਹਦੇ 'ਚ ਐਡ ਜਰੂਰ ਚੱਲਣੀ ਆ, ਮੈਂ ਸੁਣਿਆ ਹਨਾ। ਤੇ ਸਾਰੇ ਭੈਣ ਭਰਾ ਜਰੂਰ ਸਪੋਰਟ ਕਰਿਆ ਕਰੋ ਯਾਰ, ਕਿਉਂਕਿ ਇਹ ਲਾਈਵ ਦੇ ਵਿੱਚ ਜੁੜਦੇ ਉਹੀ ਲੋਕ ਆ ਜਿਹੜੇ ਸਰਚ ਕਰਕੇ ਆਉਂਦੇ ਆ ਹਨਾ, ਤੇ ਦੂਜੇ ਦੇ ਵਿੱਚ ਜੁੜਦੇ ਨਹੀਂਗੇ, ਤਾਂ ਕਰਕੇ ਹਨਾ। ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਭੈਣ ਕਹਿੰਦੀ। ਕੀ ਹੋਇਆ ਬਾਈ? ਉਹ ਬਾਈ ਹੋਇਆ ਕੀ, ਬਸ ਪੁੱਛ ਹੀ ਨਾ, ਇੰਨਾ ਕੁ ਹੋਇਆ ਯਾਰ, ਦੱਸ ਨਹੀਂ ਸਕਦੇ ਯਾਰ, ਕਿਹੜਾ ਕੀ ਕੀ ਦੱਸਗੇ ਤੈਨੂੰ। ਆਹ ਗੱਲ ਐ ਹੋਈ ਬਾਈ, ਆਪਾਂ ਨੂੰ ਨਾ ਇੱਕ ਮੇਲ ਆਈ ਸੀ ਮਿਸਟਰ ਬੀਸਟ ਦੀ। ਉਹ ਇੱਕ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੋਣਾ, ਬਹੁਤ ਵੱਡਾ ਯੂਟਿਊਬਰ ਹੈ, ਠੀਕ ਹੈ ਨਾ? ਉਹ ਆਪਣੀ ਲਾਈਵ ਦੇ ਵਿੱਚ ਵੀ ਆਇਆ ਸੀਗਾ ਪਰਸੋਂ ਚੌਥੇ, ਤੇ ਜਦੋਂ ਲਾਈਵ ਦੇ ਵਿੱਚ ਆਇਆ ਸੀਗਾ ਤੇ ਉਹਨੇ ਮੰਨ ਕੇ ਚੱਲੋ ਆਪਾਂ ਨੂੰ ਇਨਵਾਈਟ ਕੀਤਾ ਸੀ ਗੇਮ ਖੇਡਣ ਵਾਸਤੇ। ਗੇਮ ਖੇਡਣ ਵਾਸਤੇ ਇਨਵਾਈਟ ਕੀਤਾ ਸੀ ਤੇ ਉਹਦਾ ਟਾਈਮ ਸੀ ਬਾਈ 14 ਘੰਟਿਆਂ ਦਾ, ਤੇ ਮੈਨੂੰ ਨਹੀਂ ਲੱਗਿਆ ਪਤਾ, ਤੇ 36 ਘੰਟਿਆਂ ਬਾਅਦ ਪਤਾ ਲੱਗਿਆ ਉਹਦੀ ਮੇਲ ਦਾ, ਤੇ ਉਦੋਂ ਨੂੰ ਉਹਦਾ ਟਾਈਮ ਚਲਾ ਗਿਆ ਬਾਈ। ਦੁੱਖ ਇਸ ਗੱਲ ਦਾ, ਮੈਂ ਤੀਜਾ ਬੰਦਾ ਸੀਗਾ ਉਹਦੇ ਵਿੱਚੋਂ, ਮੰਨ ਕੇ ਚੱਲੋ ਮੈਂ ਤੀਜਾ ਬੰਦਾ ਸੀਗਾ ਬਾਈ ਇੰਡੀਆ ਦੇ ਵਿੱਚੋਂ, ਪੂਰੀ ਦੇ ਵਿੱਚੋਂ, ਜਿਹੜੇ ਨੂੰ ਮੇਲ ਆਈ ਸੀ। ਬਸ ਆਹ ਗੱਲ ਦਾ ਦੁੱਖ ਹੈ ਮੇਰੇ ਭਰਾ। ਤੇ ਅੱਗੇ ਕੌਰ ਭੈਣੇ, ਤੁਹਾਨੂੰ ਜੁਆਇਨ ਕਰ ਲਿਆ, ਤੁਸੀਂ ਤੁਹਾਡੀ ਸ਼ਾਰਟ ਵੀਡੀਓ ਤੇ ਕਮੈਂਟ ਆਉਣਾ, ਤੁਸੀਂ ਅੱਧੇ ਘੰਟੇ ਤੱਕ ਜੁਆਇਨ ਕਰ ਰਿਟਰਨ ਕਰ ਦਿਓ। ਅੱਧੇ ਘੰਟੇ ਤੱਕ ਨਹੀਂ ਬਾਈ, ਕੱਲ੍ਹ ਤੱਕ ਰਿਟਰਨ ਕਰਿਓ, ਕਿਉਂਕਿ ਜੇਕਰ ਸਹੀ ਚੈਨਲ ਦਾ ਉਹ ਕਰਨਾ, ਅੱਧੇ ਘੰਟੇ ਬਾਅਦ ਰਿਟਰਨ ਕੀਤਾ ਨਾ, ਉਹ ਗਲਤ ਹੋ ਜਾਂਦੀ ਹੈ ਸਿਸਟਮ, ਠੀਕ ਹੈ ਨਾ? ਤੇ ਉਹਦੇ ਨਾਲ ਬਹੁਤ ਵੱਡਾ ਉਹ ਹੋ ਜਾਂਦਾ, ਗਿਣਤੀ 'ਚ ਨਹੀਂ ਆਉਂਦਾ ਉਹ ਜੁਆਇਨ ਕੀਤਾ ਹੋਇਆ। ਘੱਟ ਤੋਂ ਘੱਟ ਵੀ 4 ਘੰਟਿਆਂ ਬਾਅਦ ਜੁਆਇਨ ਕੀਤਾ ਹੋਵੇ, ਉਹ ਸਾਰੀ ਉਮਰ ਵਾਸਤੇ ਰਹਿੰਦਾ ਮੇਰੇ ਵੀਰੇ, ਠੀਕ ਹੈ ਨਾ? ਬਾਈ ਪੱਗ ਹੈ ਕਿਹੜੇ ਉਹ ਗੁਰਕੀਰਤ ਲੈ ਗਿਆ। ਤੇ ਸਾਰੇ ਭੈਣ ਭਰਾ ਜਰੂਰ ਜੁਆਇਨ ਕਰਿਓ। ਆ ਕੀ ਆਖਿਆ? ਇੱਕ ਮਿੰਟ, ਇੱਕ ਮਿੰਟ ਬਾਈ, ਕਮੈਂਟ ਡਿਲੀਟ ਹੋ ਗਿਆ ਇਧਰੋਂ ਯਾਰ। ਕਮੈਂਟ ਡਿਲੀਟ ਹੋ ਜਾਂਦੇ ਇਹਦੇ 'ਚ, ਇਹਦਾ ਵੱਡਾ ਪੰਗਾ, ਹੋਰ ਨਹੀਂ ਹਨਾ। ਚਲੋ ਆਪਾਂ ਦੁਬਾਰੇ ਉਹ ਕਰ ਲੈਂਦੇ ਆ। ਆ ਕੀ ਆਖਿਆ? ਬਾਈ ਜੀ ਮੇਰਾ ਨੰਬਰ ਕੱਲ 10 ਵਜੇ ਫੋਨ ਆਊਗਾ। ਅੱਛਾ ਅੱਛਾ, ਨੰਬਰਦਾਰਾਂ ਦੇ ਪੋਤੇ ਵੀਰੇ, ਕੋਈ ਚੱਕਰ ਨਹੀਂ ਮੇਰਾ ਭਰਾ, ਤੂੰ ਜਦੋਂ ਮਰਜ਼ੀ ਫੋਨ ਕਰ ਯਾਰ, ਤੇਰੇ ਭਰਾ ਦਾ, ਤੇਰਾ ਆਪਦਾ ਭਰਾ ਹੈ, ਛੋਟਾ ਹੈ ਤੂੰ ਮੇਰੇ ਨਾਲੋਂ ਵੱਡਾ ਹੈ, ਪਰ ਕੋਈ ਚੱਕਰ ਨਹੀਂ ਬਾਈ, ਜਦੋਂ ਮਰਜ਼ੀ। 10 ਵਜੇ ਨਹੀਂ ਬਾਈ, 12 ਵਜੇ ਤੋਂ ਬਾਅਦ ਫੋਨ ਕਰੀ ਮੇਰਾ ਵੀਰ। 12 ਵਜੇ ਤੋਂ ਬਾਅਦ ਫੋਨ ਕਰਨ ਦਾ ਐ ਹੋ ਜਾਂਦਾ ਵੀਰੇ ਵੀ ਉਹ ਨਾ ਦੂਜਾ ਕੀ ਆਂਦੇ ਹੁੰਦੇ ਆ ਵੀ 12 ਕੁ ਵਜੇ ਮੈਂ ਫ੍ਰੀ ਹੋ ਜਾਂਦਾ, ਕਿਉਂਕਿ ਮੈਂ ਰਾਤ ਨੂੰ ਆਨਲਾਈਨ ਕੰਮ ਕਰਨੇ ਕਰਕੇ ਨਾ ਮੈਂ ਲੇਟ ਉੱਠਦਾ ਥੋੜਾ ਜਿਹਾ। ਤੇ ਮੇਰਾ ਭਰਾ ਜਦੋਂ ਮਰਜ਼ੀ ਉਹ ਕਰ ਲਈ, ਠੀਕ ਹੈ ਨਾ। ਤੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜਿਹੜੇ ਜਿਹੜੇ ਭੈਣ ਭਰਾ ਅੱਜ ਲਾਈਵ ਦੇ ਵਿੱਚ ਆਏ ਆ। ਤੇ ਅੱਜ ਜੁੜਨਗੇ ਬਹੁਤ ਘੱਟ ਲੋਕ ਆਪਣੇ ਨਾਲ, ਕਿਉਂਕਿ ਇਹ ਲਾਈਵ ਦੂਜੀ ਆ ਹਨਾ। ਤੇ ਲਾਈਵ ਨਾ ਉਹ ਕਰਨੇ ਕਰਕੇ ਹਨਾ ਐਡ ਆਉਣ ਲੱਗ ਗਈ ਐਡ ਤੇ। ਚਲੋ ਜੇਕਰ ਸ਼ੁਕਰੀਆ ਆਪਣੇ ਗੁਰੂ ਮਹਾਰਾਜ ਦਾ। ਤੇ ਆਪਾਂ ਅੱਧਾ ਕੁ ਘੰਟਾ ਲਾਈਵ ਲਾ ਕੇ ਦੂਜੂ ਲਾ ਲਾਂਗੇ ਜੇਕਰ ਤੁਸੀਂ ਸਾਰਿਆਂ ਨੇ ਜੁੜਨਾ ਹੈ ਨਾ। ਤੇ ਬਹੁਤ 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 ਸ਼ੁਕਰੀਆ ਬਾਬੇ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ। ਤੇ ਹਾਂਜੀ, ਕਿਸੇ ਦਾ ਕਮੈਂਟ ਨਹੀਂ ਸ਼ੋ ਹੋ ਰਿਹਾ ਯਾਰ, ਕੀ ਹੋਇਆ ਜੇ ਬਾਬੇ, ਕੀ ਹੋ ਗਿਆ ਜੇ? ਪਲੀਜ਼ ਤੋ ਜੀ ਕੀ ਭੈਣੇ ਸਮਝ ਨਹੀਂ ਲੱਗੀ। ਵੀਰ ਜੀ ਪਲੀਜ਼ 50 ਸਬਸਕ੍ਰਾਈਬ ਕਰਾ ਦਿਓ। ਅੱਛਾ ਜਰੂਰ ਜਰੂਰ। ਬਾਈ ਪੱਗ ਨਹੀਂ ਬੰਨੀ ਬਾਈ ਨਮਨ, ਕੀ ਦੱਸਾਂ ਤੈਨੂੰ ਯਾਰ, ਪੱਗ ਫੇਰ ਭੁੱਲ ਗਿਆ ਆਪਾਂ ਹਨਾ, ਕਿਉਂਕਿ ਮੈਂ 2 ਦਿਨਾਂ ਤੋਂ ਪਰੇਸ਼ਾਨ ਬਹੁਤ ਚੱਲ ਰਿਹਾ ਸੀ ਨਮਨ। ਤੁਸੀਂ ਵੀ ਵਾਹਿਗੁਰੂ ਅੱਗੇ ਅਰਦਾਸ ਕਰਿਓ ਤੇ ਮੇਰੀ ਇੱਕ ਵੀਡੀਓ ਤੇ ਜਾ ਕੇ ਕਮੈਂਟ ਕਰਿਓ। ਅਸਲ ਦੇ ਵਿੱਚ ਨਾ ਆਪਾਂ ਜੇਕਰ ਉਵੇਂ ਹੀ ਲਾਈਵ ਆਈਏ ਹਨਾ, ਤਾਂ ਮੇਰੇ ਹਿਸਾਬ ਨਾਲ ਆਪਾਂ ਬੈਟਰ ਹੋਊਗਾ, ਕਿਉਂਕਿ ਇਹ ਲਾਈਵ ਦੇ ਵਿੱਚ ਜੁੜਦੇ ਬਹੁਤ ਘੱਟ ਲੋਕ ਹੈ, ਪਰ ਜੁੜਦੇ ਉਹੀ ਆ ਜਿਹੜੇ ਸਕੇ ਭੈਣ ਭਰਾ ਹੁੰਦੇ ਆ ਹਨਾ, ਸਕੇ ਭਰਾਵਾਂ ਵਰਗੇ ਹੁੰਦੇ ਆ। ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਸ਼ੁਕਰੀਆ। ਇਹਦੇ 'ਚ ਕਮੈਂਟ ਵੀ ਨਹੀਂ ਸ਼ੋਅ ਹੁੰਦੇ ਨਾ, ਇਹਦੇ ਤੋਂ ਦੇਣੇ ਆ, ਚੱਲ ਇਹਦੇ ਤੇ ਮਸ਼ਹੂਰੀ ਆਈ ਸੀ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕੌਰ ਭੈਣੇ ਤੁਹਾਡੀ ਵੀਡੀਓ ਤੇ ਕਮੈਂਟ ਮੈਨੂੰ ਰਿਟਰਨ ਕਰ ਦਿਓ। ਜੀ ਜੀ, ਕੋਈ ਚੱਕਰ ਨਹੀਂ, ਹੋ ਜੂਗਾ ਬਾਈ। ਨੰਬਰਦਾਰਾਂ ਦਾ ਪੋਤਾ ਕਹਿੰਦਾ ਮੈਨੂੰ ਨੰਬਰ ਨਹੀਂ ਲੱਭਾ।
ਇਹ ਮੇਰਾ ਨੰਬਰ ਹੈ। ਅੱਛਾ ਅੱਛਾ, ਸੋਨੂੰ ਨੰਬਰ ਨਹੀਂ ਲੱਭਿਆ। ਮੈਂ ਨਾ ਇੱਧਰੋਂ ਸਕਰੀਨਸ਼ਾਟ ਲੈ ਲੈਣਾ ਬਾਬੇ, ਤੇ ਮੈਂ ਤੈਨੂੰ ਆਪ ਫੋਨ ਕਰ ਲੂੰਗਾ। ਕੋਈ ਚੱਕਰ ਨਹੀਂ ਮੇਰਾ ਭਰਾ, ਕੋਈ ਚੱਕਰ ਨਹੀਂ, ਜਿਉਂਦਾ ਵਸਦਾ ਰਹਿ ਵੀਰੇ। ਪਰ ਅੱਜ ਨਾ ਉਹ ਕਾਰਤੂਸ ਨਹੀਂ ਆਇਆ ਹਜੇ ਤੱਕ ਯਾਰ, ਹਨਾ? ਕਾਰਤੂਸ ਪਤਾ ਨਹੀਂ ਭਾਲੂਗਾ ਕਿ ਨਹੀਂ, ਜਿੰਨਾ ਚਿਰ ਕਾਰਤੂਸ ਨਹੀਂ ਆਉਂਦਾ। ਤੇ ਨੰਬਰਦਾਰਾਂ ਦੇ ਪੋਤੇ ਨੇ ਅੱਜ ਉਹ ਭੈਣ ਦੀ ਲਾਈਵ ਦੇ ਵਿੱਚ ਰੌਣਕਾਂ ਲਾ ਰੱਖੀਆਂ ਸੀ। ਮੈਂ 2 ਮਿੰਟ ਜਾ ਕੇ ਇਹਨਾਂ ਦੇ ਕਮੈਂਟ ਪੜ੍ਹ ਕੇ ਆਇਆ। ਕਿਆ ਬਾਤਾਂ ਯਾਰ, ਵਾਕਈ ਤੁਹਾਡੇ ਵਰਗੇ ਵੀਰ ਹੋਣ ਤੇ ਯਾਰ ਲਾਈਵ ਚੱਲੇ ਕਿਵੇਂ ਨਾ ਯਾਰ, ਇਹ ਤਾਂ ਗੱਲ ਹੋ ਸਕਦੀ ਹੈ ਹਨਾ। ਅੱਛਾ, ਕੌਰ ਭੈਣ ਜੀ ਸਤਿ ਸ਼੍ਰੀ ਅਕਾਲ, ਨੰਬਰਦਾਰਾਂ ਦੇ ਪੋਤੇ ਨੇ ਆਖਿਆ ਜੀ। ਤੇ ਮਿਲ ਜਾਊ ਜੀ ਰਿਟਰਨ ਕੌਰ ਭੈਣਾਂ ਦੀ। ਨਮਨ ਕਹਿੰਦਾ ਬਾਈ ਜੀ ਪੱਗ ਬੰਨੋਗੇ? ਬੰਨਾਂਗੇ ਵੀਰੇ, ਬੰਨਾਂਗੇ, ਰੱਬ ਸੁੱਖ ਰੱਖੇ। ਗੱਲ ਕਰ, ਥੋੜਾ ਜਿਹਾ ਡਿੱਕਾ ਚੱਲੀ ਜਾਂਦਾ ਮੇਰੇ ਭਰਾ। ਮੈਂ ਨਾ ਬਾਹਲਾ ਥੋੜਾ ਜਿਹਾ ਮਾਈਂਡ ਦਾ ਜ਼ੋਰ ਲੱਗੀ ਜਾਂਦਾ ਹਜੇ ਤੱਕ। ਇੱਕ ਨੁਕਸਾਨ ਹੋ ਗਿਆ ਬਹੁਤ ਵੱਡਾ, ਕਿਉਂਕਿ ਉਹਦੇ ਵਿੱਚ ਆਪਾਂ ਨੂੰ ਉਹਨਾਂ ਨੇ ਬਹੁਤ ਵੱਡੀ ਆਫਰ ਦਿੱਤੀ ਹੋਈ ਸੀ ਜਿਹੜੇ ਦੇ ਵਿੱਚ ਜਾਣਾ ਸੀਗਾ, ਪਰ ਉੱਥੇ ਗਲਤੀ ਮੇਰੇ ਤੋਂ ਹੋਈ ਆ, ਮੈਂ ਉਹਨਾਂ ਦੀ ਮੇਲ ਚੈੱਕ ਕਰਨ 'ਚ ਲੇਟ ਹੋ ਗਿਆ। ਬਸ ਇਹੀ ਗੱਲ ਸੀ। ਮਿਸਟਰ ਬੀਟਸ ਆਏ ਸੀਗੇ ਆਪਣੀ ਲਾਈਵ ਦੇ ਵਿੱਚ ਤੇ ਉਹਨਾਂ ਨੇ ਆਪਣਾ ਆ ਕੇ ਸਤਿਕਾਰ ਵਧਾਇਆ, ਮਾਣ ਵਧਾਇਆ ਲਾਈਵ 'ਚ ਆ ਕੇ, ਹਨਾ? ਤੇ ਬਸ ਗਲਤੀ ਹੋ ਗਈ। ਇੱਕ ਚੀਜ਼ ਬੇਨਤੀ ਕਰਦਾ ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਸਾਰਿਆਂ ਮੂਹਰੇ, ਜੇ ਤੁਸੀਂ ਮੇਰੀ ਗੱਲ ਮੰਨ ਲਓ ਤਾਂ ਸਾਰੇ ਭੈਣ ਭਰਾ ਵੀ ਮੇਰੇ ਤੁਸੀਂ ਵੀਡੀਓ ਤੇ ਜਾ ਕੇ ਜੇਕਰ ਕਮੈਂਟ ਕਰਾਓ ਤਾਂ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਜਿਹੜੀ ਮੈਂ ਮਿਸਟਰ ਬੀਟਸ ਵਾਲੀ ਵੀਡੀਓ ਪਾਈ ਹੈ, ਜੇਕਰ ਉਹ ਹੋ ਜੇ। ਗੁਰਲਾਲ ਸ਼ਾਹ ਅੱਗੇ ਆ ਗਿਆ ਮਨਦੀਪ ਭੈਣ ਦੀ ਲਾਈਵ 'ਚ। ਅੱਛਾ ਹਾਂ, ਮਨਦੀਪ ਭੈਣ ਦੀ ਲਾਈਵ ਸੀ ਮੈਨੂੰ ਲੱਗਦਾ। ਮੈਂ ਉਹਨਾਂ ਨੂੰ ਜਾਣਦਾ ਨਹੀਂ, ਮੈਂ ਪਹਿਲੀ ਵਾਰ ਲਾਈਵ 'ਚ ਗਿਆ ਸੀ ਉਹਨਾਂ ਦੇ, ਤੇ ਮੈਨੂੰ ਪਤਾ ਨਹੀਂ ਸੀ ਭੈਣ ਦਾ। ਉਹਨੇ ਨਾਂ ਪੁੱਛਿਆ ਮੈਂ ਇੱਥੋਂ ਨਾ, ਉਦੋਂ ਮੈਂ ਥੋੜਾ ਜਿਹਾ ਕੰਮ ਕਰੀ ਜਾਂਦਾ ਸੀ, ਮੈਂ ਨਾਂ ਲਿਖਣ ਦੇ ਵਿੱਚ ਲੇਟ ਹੋ ਗਿਆ। ਚੱਲ ਮੈਂ 2 ਮਿੰਟ ਹੀ ਗਿਆ ਸੀ, 2-4 ਮਿੰਟ, ਤੇ ਉਦੋਂ ਮੁੜ ਕੇ ਮੇਰੇ ਤੋਂ ਖੜਿਆ ਨਹੀਂ ਗਿਆ, ਕਿਉਂਕਿ ਮੈਂ ਨਾ ਮੇਰੇ ਕੋਲੇ ਕੋਈ ਬੰਦੇ ਬੈਠੇ ਸੀ ਤਾਂ ਕਰਕੇ ਵੀਰੇ, ਹਨਾ? ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਮੇਰੇ ਵੀਰ। ਪਿਛਲੇ ਕਮੈਂਟ ਆ, ਇੱਕ ਮਿੰਟ, ਇੱਕ ਮਿੰਟ। ਵੀਰੇ ਗੱਲ ਦੱਸਾਂ, ਜਿੰਨੀ ਮਰਜ਼ੀ ਕਿਉਂ ਟੈਨਸ਼ਨ ਨਾ ਲਓ, ਪਰ ਕਦੇ ਵੀ ਪੱਗ ਭੁੱਲਣੀ ਹੀ ਨਹੀਂ ਚਾਹੀਦੀ। ਜਿੰਨਾ ਮਰਜ਼ੀ ਟੈਨਸ਼ਨ 'ਚ ਹੋਵੇ, ਪਰ ਮੈਂ ਪੱਗ ਕਦੇ ਨਹੀਂ ਸਿਰ ਤੋਂ ਲਾਹੀ। ਬਹੁਤ ਬਹੁਤ ਸ਼ੁਕਰੀਆ ਵੀਰੇ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਉਹ ਕਰਦੇ ਹੋ ਹਨਾ। ਤੇ ਮਿਲ ਜੂ ਰਿਟਰਨ ਬਾਈ ਜੀ, ਪੱਗ ਬੰਨੋਗੇ? ਹਾਂਜੀ ਬੰਨਾਂਗੇ ਜ਼ਰੂਰ। ਨੰਬਰਦਾਰਾਂ ਦੇ ਪੋਤੇ ਵੀਰ ਜੀ ਸਤਿ ਸ਼੍ਰੀ ਅਕਾਲ, ਭੈਣ ਨੇ ਬੁਲਾਈ ਆ। ਪਿਛਲੇ ਕਮੈਂਟ 'ਚ ਸਮਝ ਨਹੀਂ ਲੱਗੀ ਵੀਰੇ। ਨੰਬਰਦਾਰਾਂ ਦੇ ਪੋਤੇ ਵੀਰੇ, ਵਾਹਿਗੁਰੂ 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 ਵੀਰੇ, ਵਿਕਰਮਜੀਤ ਵੀਰੇ। ਤੇ ਮਨਦੀਪ ਭੈਣ ਦੀ ਲਾਈਵ ਵਿੱਚ ਸੀ। ਹਾਂ, ਮਨਦੀਪ ਭੈਣ ਦੀ ਲਾਈਵ 'ਚ ਸੀ, ਹਾਂ। ਨਿੱਕਾ ਮਾਨਸਾ ਧਾਲੀਵਾਲ, ਧਾਲੀਵਾਲ ਸਾਹਿਬ ਤੈਨੂੰ ਅਸੀਂ ਬਲੂ ਦੇਣ ਲੱਗੇ ਆ, ਤੇ ਤੁਸੀਂ ਆਪਣੀ ਭੈਣ ਨੂੰ ਜੁਆਇਨ ਜ਼ਰੂਰ ਕਰੋ।
ਠੀਕ ਹੈ ਗੱਲ ਕਿ ਨਹੀਂ? ਆਪਾਂ ਤੁਹਾਨੂੰ ਬਲੂ ਦੇਣ ਲੱਗੇ ਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਨਿੱਕੇ ਬਾਈ, ਨਿੱਕੇ ਬਾਈ, ਨਿੱਕੇ ਬਾਈ, ਤੇਰਾ ਕਮੈਂਟ ਕਿੱਧਰ ਗਿਆ? ਪ੍ਰੀਤ ਸਵੀਟੀ, ਸਵੀਟੀ ਆ ਗਈ ਭਾਈ ਸਾਡੀ, ਸਵੀਟੀ ਵੀ ਆ ਗਈ। ਨਿੱਕੇ ਬਾਈ, ਅਸੀਂ ਤੁਹਾਨੂੰ ਬਲੂ ਦੇਣ ਲੱਗੇ ਆ, ਤੁਸੀਂ ਨਾ ਆਪਣੀ ਭੈਣ ਨੂੰ ਜ਼ਰੂਰ ਜੁਆਇਨ ਕਰ ਲਿਓ। ਕੀ ਹੋ ਗਿਆ ਯਾਰ? ਇਹ ਤਾਂ ਕਮੈਂਟ ਹੀ, ਇਹਦੇ ਤੇ ਜੱਬ ਹੀ ਬੜਾ ਹੈ ਇਸ ਲਾਈਵ ਦੇ ਵਿੱਚ ਆਉਣ ਦਾ ਤਾਂ। ਇਸ ਲਾਈਵ ਦੇ ਵਿੱਚ ਆਉਣ ਦਾ ਤਾਂ ਪੰਗਾ ਹੀ ਬੜਾ ਬੱਬਿਓ। ਉਹ ਦੂਜੀ ਸਿੱਧੀ ਸਾਦੀ ਲਾਈਵ ਹੁੰਦੀ ਆ ਨਾ। ਸਵੀਟੀ ਭਾਈ, ਇਹਦਾ ਵੀ ਨਹੀਂ, ਇਹ ਕਮੈਂਟ ਕਿਉਂ ਨਹੀਂ ਇਹਦੇ ਚ ਉਹ ਹੋ ਰਹੇ ਯਾਰ? ਇਹਦਾ ਜੱਬ ਹੀ ਪੈ ਗਿਆ ਬਾਬੇ। ਤੇ ਫਿਰ ਆਪਾਂ ਐਂ ਕਰਦੇ ਆ ਯਾਰ, ਨਾਲੇ ਉਹਦੇ ਚ 150 ਜਣਾ ਜੁੜੂ ਆਪਣੇ ਨਾਲ ਹਨਾ, ਤੇ ਆਪਾਂ ਦੇਖ ਲੈਨੇ ਆ, ਫਿਰ ਦੂਜੂ ਲਾਈਵ ਆ ਕੇ ਦੇਖ ਲੈਨੇ ਆ ਹਨਾ। ਇਹ ਤਾਂ ਯਾਰ ਜੱਬ ਹੀ ਬੜਾ ਪੈ ਗਿਆ ਯਾਰ, ਕੀ ਹੋਇਆ ਜੇ? ਮੈਨੂੰ ਸਮਝ ਨਹੀਂ ਆਉਂਦੀ ਮੈਂ ਬਲੂ ਕਿਵੇਂ ਦੇਵਾਂ ਹੁਣ। ਸਵੀਟੀ ਨੂੰ ਬਲੂ ਦਿੰਨੇ ਆ, ਇੱਕ ਮਿੰਟ ਪਹਿਲਾਂ। ਆ ਲਓ ਜੀ, ਸਵੀਟੀ, ਸਵੀਟੀ, ਸਾਡੀ ਸਵੀਟੀ ਆ ਗਈ ਭਾਈ। ਲਓ ਜੀ, ਪ੍ਰੀਤ, ਪ੍ਰੀਤ, ਸਵੀਟੀ ਕਰੋ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਵਧੀਆ ਦੀਦੀ, ਤੁਸੀਂ ਦੱਸੋ, ਸਵੀਟੀ ਕਹਿੰਦੀ। ਤੇ ਅੱਗੇ ਆਪਾਂ ਉਹਨੂੰ ਨਿੱਕਾ ਸਹਾਰਨ ਵਾਲੇ ਨੂੰ ਬਲੂ ਦੇਣਾ ਸੀ ਵੀਰੇ ਨੂੰ। ਨਿੱਕੇ ਬਾਈ, ਤੁਹਾਨੂੰ ਬਲੂ ਦੇਣ ਲੱਗੇ ਆਂ ਅਸੀਂ, ਤੇ ਤੁਸੀਂ ਕੌਰ ਭੈਣ ਨੂੰ ਜ਼ਰੂਰ ਜੁਆਇਨ ਕਰ ਲਿਓ ਮੇਰਾ ਵੀਰਾ। ਨਾ, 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 ਨਾ। ਜਗਵੰਤ ਸਿੰਘ ਬਾਈ, ਕੀ ਹਾਲ ਚਾਲ ਹੈ? ਪੰਜਾਬੀ ਰਚਨਾਵਾਂ ਵਾਲਿਓ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਵੀਰੇ। ਤੇ ਨਿੱਕਾ ਸਹਾਰਨਾ ਆ ਪਿਆ ਵੀਰ ਆਪਣਾ। ਇਹਦਾ ਯਾਰ ਆਪਣੇ ਕੋਲ ਕਮੈਂਟ ਚੱਕਿਆ ਕਿਉਂ ਨਹੀਂ ਜਾਂਦਾ ਯਾਰ, ਕੀ ਹੋ ਗਿਆ? ਨਿੱਕੇ ਬਾਈ, ਦੁਬਾਰਾ ਕਮੈਂਟ ਕਰਿਓ ਮੇਰਾ ਭਰਾ, ਆਪਾਂ ਨਾ ਤੁਹਾਡਾ ਕਮੈਂਟ ਚੱਕ ਕੇ ਤੁਹਾਡੇ ਨਾਲ ਉਹ ਕਰਾਂਗੇ ਹਨਾ। ਤੇ ਮੈਨੂੰ ਬਲੂ ਦੇ ਦਿਓ। ਜੀ ਜੀ ਭੈਣੇ, ਤੁਹਾਨੂੰ ਵੀ ਬਲੂ ਦੇ ਦਿੰਨੇ ਆ ਕੌਰ ਭੈਣੇ, ਪਰ ਤੁਸੀਂ ਸਾਰੇ ਜਣੇ ਸਵੀਟੀ ਨੂੰ ਵੀ ਜੁਆਇਨ ਕਰ ਲਿਓ। ਅੱਗੇ ਆ ਗਏ ਆਪਣੇ ਭੈਣ ਬਲੌਗਸ। ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਹੋਰ ਤਗੜੇ ਹੋ? ਨਵਨੀਤ ਬਲੌਗਸ, ਸਤਿ ਸ਼੍ਰੀ ਅਕਾਲ ਜੀ। ਅੱਜ ਇਹਦੇ ਵਿੱਚ ਬਹੁਤ ਘੱਟ ਲੋਕ ਜੁੜਨਗੇ ਕਿਉਂਕਿ ਇਹ ਲਾਈਵ ਦੂਜੀ ਹੈ, ਇਹਦੇ 'ਚ ਲੋਕ ਜੁੜਦੇ ਬਹੁਤ ਘੱਟ ਹੁੰਦੇ ਆ ਹਨਾ। ਤੇ thanks ਜੀ, ਬਲੂ ਦਿੱਤਾ। ਨਹੀਂ ਨਹੀਂ, thanks ਵਾਲੀ ਕਿਹੜੀ ਗੱਲ ਹੈ, ਤੁਸੀਂ ਸਾਡੇ ਭੈਣ ਭਰਾ ਏ ਤੇ ਭੈਣ ਭਰਾਵਾਂ ਨੂੰ ਬਲੂ ਦੇਣ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ ਜੀ। ਠੀਕ ਹੈ ਗੱਲ ਕਿ ਨਹੀਂ? ਤੇ ਤੁਸੀਂ ਦੱਸੋ ਜੀ, ਕਿਹੜੀ ਕਿਹੜੀ ਜਗ੍ਹਾ ਤੋਂ ਬੈਠੇ ਹੋ? ਸਾਰੇ ਜਣੇ ਕਮੈਂਟ ਕਰਿਓ। ਹਾਂਜੀ ਵੀਰ ਜੀ, ਠੀਕ ਆ। ਠੀਕ ਹੀ ਚਾਹੀਦੇ ਆ, ਠੀਕ ਹੀ ਚਾਹੀਦੇ ਆ ਭੈਣੇ। ਤੇ ਕੋਈ ਨਹੀਂ, ਆਪਾਂ ਅੱਜ ਇਹ ਲਾਈਵ ਲਾ ਕੇ ਹੀ ਦੇਖੀਏ ਵੀ ਇਹਦੇ 'ਚ ਕਿੰਨੇ ਕੁ ਜਾਣੇ ਜੁੜਦੇ ਆ।
ਤੇ ਫਿਰ ਆਪਾਂ ਦੂਜੂ ਜੇ ਕਿਸੇ ਦੀ ਸਪੋਰਟ ਚਾਹੀਦੀ ਆ, ਸਪੋਰਟਿੰਗ ਲਾਈਵ ਆਉਣਾ ਹੋਇਆ ਤਾਂ ਆਪਾਂ ਦੂਜੂ ਆ ਜਾਂਗੇ। ਉਹਦੇ 'ਚ ਤਾਂ ਆਪਣੇ ਨਾਲ ਬਹੁਤ 100 ਲੋਕ ਜੁੜਦੇ ਆ, ਹਨਾ, ਬਹੁਤ ਲੋਕ ਜੁੜਦੇ ਆ ਉਹਦੇ ਵਿੱਚ ਤਾਂ। ਤੇ ਇਹਦੇ 'ਚ ਦੇਖੀ ਹੈ ਲਾ ਕੇ ਅੱਜ ਪਹਿਲੀ ਵਾਰ, ਕਿਉਂਕਿ ਆਪਾਂ ਨੂੰ ਪਤਾ ਲੱਗ ਜੇ ਵੀ ਕਿੰਨੇ ਕੁ ਲੋਕ ਜੁੜਦੇ ਆ, ਹਨਾ, ਇਹਦੇ ਨਾਲ, ਤਾਂ ਕਰਕੇ। ਤੇ ਹਾਂ, thanks ਜੀ ਬਲੂ ਦੇ ਤਾਂ। ਨਹੀਂ ਨਹੀਂ, ਕੋਈ ਚੱਕਰ ਨਹੀਂ। ਹਾਂਜੀ ਵੀਰ ਜੀ, ਠੀਕ ਆ, ਠੀਕ ਹੀ ਚਾਹੀਦੀ ਆ ਭੈਣੇ। ਤੈਨੂੰ ਬਲੂ ਦੇ ਦਈਏ ਕਿ ਦੂਜੂ ਉਹ ਕਰਕੇ? ਨਵਦੀਪ ਭੈਣ ਕੋਲੇ ਤਾਂ ਬਲੂ ਹੈਗਾ, ਹਨਾ। ਤੇ ਫੈਮਿਲੀ ਠੀਕ ਕਿਵੇਂ ਆ ਵੀਰੇ? ਵਧੀਆ ਜੀ, ਵਧੀਆ ਭੈਣੇ। ਪਰ ਇੱਕ ਬੇਨਤੀ ਆ ਹੱਥ ਬੰਨ੍ਹ ਕੇ ਤੁਹਾਡੇ ਸਾਰਿਆਂ ਮੂਹਰੇ, ਜਿਹੜੀ ਅੱਜ ਮੈਂ ਵੀਡੀਓ ਪਾਈ ਸੀ ਮਿਸਟਰ ਬੀਟਸ ਵਾਲੀ, ਉਹ ਥੋੜੀ ਜੀ ਜੇਕਰ ਤੁਸੀਂ ਸਾਰੇ ਭੈਣ ਭਰਾ ਰਲ ਕੇ ਉਹਦੇ ਤੇ ਕਮੈਂਟ ਕਰਦੇ ਹੋ, ਹਨਾ, ਤਾਂ ਉਹ ਨਾ ਮੇਰੀ ਉਹ ਚੱਲ ਜੇ, ਹਨਾ, ਮੰਨ ਕੇ ਚੱਲੋ ਉਹ ਚੱਲ ਜੇ, ਕੀ ਕਹਿੰਦੇ ਹੁੰਦੇ ਆ, ਵੀਡੀਓ ਚੱਲ ਜੇ, ਸ਼ਾਇਦ ਮਿਸਟਰ ਬੀਟਸ ਕੋਲੇ ਦੁਬਾਰੇ ਜਾਵੜੇ, ਆਪਾਂ ਨੂੰ ਮੇਲ ਦੁਬਾਰੇ ਕਰ ਦੇਣ। ਤੇ ਕਿਉਂਕਿ ਉਹ ਮੇਲ ਦਾ ਟਾਈਮ ਟੱਪ ਗਿਆ ਤੇ ਬਹੁਤ ਔਖਾ ਹੋਇਆ ਇਸ ਗੱਲ ਦਾ, ਬੜੀ ਮੁਸ਼ਕਲ ਜੀ ਹੋਈ, ਠੀਕ ਹੈ ਨਾ। ਤੇ ਦੁੱਖ ਵੀ ਥੋੜਾ ਜਿਹਾ ਦੁੱਖ ਵੀ ਆ, ਪੈਸਿਆਂ ਦਾ ਦੁੱਖ ਨਹੀਂ, ਪਰ ਇੱਕ ਇਹ ਦੁੱਖ ਆ ਵੀ ਕਿੱਥੇ ਆਪਾਂ ਨੂੰ ਵਰਲਡ ਨੇ ਦੇਖਣਾ ਸੀ ਤੇ ਅੱਜ ਆਪਾਂ ਉੱਥੇ ਹੀ ਰਹਿ ਗਏ ਦੁਬਾਰੇ। ਇਸ ਚੀਜ਼ ਦਾ ਦੁੱਖ ਹੈ ਜੀ, ਹੋਰ ਕੋਈ ਦੁੱਖ ਨਹੀਂ। ਚਲੋ ਕੋਈ ਨਹੀਂ, ਇਹ ਤਾਂ ਗੱਲਾਂ ਹੁੰਦੀਆਂ ਰਹਿੰਦੀਆਂ। ਤੇ ਤੁਸੀਂ ਜ਼ਰੂਰ ਸਾਰੇ ਭੈਣ ਭਰਾ ਇਸ ਚੀਜ਼ ਦਾ ਉਹ ਕਰਿਓ, ਹਨਾ, ਸਪੋਰਟ ਕਰਿਓ। ਤੇ ਭੈਣ ਕਹਿੰਦੀ ਸਪੋਰਟ ਸਪੋਰਟ। ਜੀ ਜੀ ਭੈਣੇ, ਕੋਈ ਚੱਕਰ ਨਹੀਂ। ਨਵਰੀਤ ਵਲੌਗਸ ਭੈਣ ਨੇ ਕਮੈਂਟ ਕੀਤਾ, thank you ਭੈਣੇ। ਤੇ ਨਵਰੀਤ ਭੈਣ, ਕੌਰ ਭੈਣ ਆ ਗਏ ਆਪਣੇ। ਕੌਰ ਭੈਣੇ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਉਹ ਹੋਏ, ਹਨਾ। ਤੇ ਆਪਾਂ ਦੂਜੂ ਲਾਈਵ ਲਾ ਕੇ ਦੇਣੇ ਆ ਯਾਰ ਇੱਕ ਵਾਰੀ, ਮੈਂ ਕੱਟ ਕੇ ਲਾਈਵ ਆਉਣਾ। ਤੇ ਇੱਧਰ ਭੈਣ ਆ ਗਏ ਆਪਣੇ ਗੁਰਜੀਤ ਭੈਣੇ, ਕਹਿੰਦੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਗੁਰਜੀਤ ਭੈਣੇ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਮੇਰੀ ਭੈਣ? ਤਕੜੀ ਆ। ਤੇ ਗੁਰਜੀਤ ਭੈਣੇ ਜਿਉਂਦੀ ਵਸਦੀ ਰਹਿ। ਤੇ ਆਪਾਂ ਨਾ ਅੱਜ ਇਹਨਾਂ ਦੀ ਸਪੋਰਟ ਕਰਨੀ ਆ ਯਾਰ। ਘਰ ਪਰਿਵਾਰ ਠੀਕ ਹੈ ਵੀਰੇ? ਠੀਕ ਹੈ ਭੈਣੇ, ਬਹੁਤ ਵਧੀਆ। ਗੁਰਜੀਤ ਭੈਣੇ, ਬਹੁਤ ਵਧੀਆ, ਤੁਸੀਂ ਦੱਸੋ, ਹੋਰ ਠੀਕ ਹੋ? ਆਪਾਂ ਨਾ ਐਂ ਕਰਦੇ ਆ ਯਾਰ, ਆਪਾਂ ਅੱਜ ਸਪੋਰਟ ਕਰਨੀ ਆ ਆਪਾਂ ਭੈਣ ਦੀ, ਕੌਰ ਭੈਣ ਦੀ। ਇਸੇ ਕਰਕੇ ਅੱਜ ਆਪਾਂ ਕਹਿ ਦਿਆਂਗੇ ਵੀ ਪੈਸੇ ਨਹੀਂ ਬਣਾਉਣੇ ਯਾਰ, ਤੇ ਆਪਾਂ ਦੂਜੂ ਲਾਈਵ ਆ ਜਾਂਦੇ ਆ। ਉਹਦੇ ਨਾਲ ਪਤਾ ਗੱਲ ਕੀ ਹੁੰਦੀ ਆ ਵੀ ਉਹ ਹੋ ਜਾਂਦਾ ਹਨਾ, ਵੀ ਭੈਣ ਦੀ ਸਪੋਰਟ ਹੋ ਜੂਗੀ, ਉਹਦੇ ਨਾਲ ਵੱਧ ਜਾਣੇ ਜੁੜ ਜਾਣਗੇ ਆਪਣੇ ਨਾਲ ਲਾਈਵ ਦੇ ਵਿੱਚ। ਅੱਜ ਤਾਂ ਯਾਰ ਆਪਣੇ ਆਪ ਦੇ ਵੀ ਨਹੀਂ ਆਏ, ਨਾ ਰਮਨ ਭੈਣ ਆਈ ਆ, ਨਾ ਦੇਸੀ ਗੱਲਾਂ ਆਏ ਆ, ਨਾ ਮੰਨ ਕੇ ਚੱਲੋ ਕਾਰਤੂਸ ਵੀ ਨਹੀਂ ਆਇਆ ਹਜੇ ਤੱਕ। ਯਾਰ ਕੀ ਗੱਲ ਹੋ ਗਈ? ਤੇ ਇਹ ਤਾਂ ਨਵਰੀਤ ਭੈਣ ਨਵਨੀਤ ਭੈਣ ਹੈ ਤੇ ਕੌਰ ਭੈਣ ਹੈ ਤੇ ਪਰਮਜੀਤ ਕੌਰ ਭੈਣ ਆ ਗਈ। ਪਰਮਜੀਤ ਕੌਰ ਭੈਣੇ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮੇਰੀ ਭੈਣ, ਹੋਰ ਤਗੜੇ ਹੋ? ਗੁਰਜੀਤ ਭੈਣ ਹੈਗੇ ਤੇ ਨਵਰੀਤ ਵੀਰਾ ਸੀਗਾ, ਉਹ ਨਹੀਂ ਨਹੀਂ, ਉਹ ਦੂਜਾ, ਇੱਕ ਮਿੰਟ। ਤੇ ਜਗਵੰਤ ਵੀਰਾ ਪੰਜਾਬੀ ਰਚਨਾਵਾਂ ਵਾਲੇ, ਉਹ ਬਹੁਤ ਬਹੁਤ ਸ਼ੁਕਰੀਆ। ਸਾਰੇ ਜਣੇ ਲਾਈਕ ਜ਼ਰੂਰ ਕਰ ਦਿਆ ਕਰੋ। ਕੌਰ ਚਾਲ ਦੀਦੀ, ਸਤਿ ਸ਼੍ਰੀ ਅਕਾਲ। ਨਵਰੀਤ ਭੈਣ ਕਹਿੰਦੇ, ਕਿਵੇਂ ਹੋ ਵੀਰੇ? ਠੀਕ ਹੈ ਭੈਣੇ, ਥੋੜਾ ਜਿਹਾ ਮਨ ਜਿਹਾ ਉਦਾਸ ਹੈ, ਹੋਰ ਕੋਈ ਚੱਕਰ ਨਹੀਂ, ਠੀਕ ਹੈ ਊਂ ਤਾਂ ਭੈਣੇ। ਤੇ ਆਪਾਂ ਦੂਜੂ ਲਾਈਵ ਆ ਕੇ ਦੇਣੇ ਆ ਹਨਾ। ਇਸ ਤਰੀਕੇ ਨਾਲ ਥੋੜਾ ਜਿਹਾ ਉਹ ਹੋ ਜਾਂਦਾ ਹੁੰਦਾ ਹੈ, ਤੇ ਆਪਾਂ ਲਾਈਵ ਦੂਜੂ ਲਾ ਕੇ ਦੇਖਦੇ ਆ ਇੱਕ ਵਾਰੀ ਹਨਾ। ਇਹ ਕੱਟ ਕੇ ਲਾਉਣੀ ਪੈਣੀ ਆ ਲਾਈਵ, ਆਪਾਂ ਕੱਟ ਕੇ ਆ ਜਾਂਦੇ ਆ। ਆਪਾਂ ਪਹਿਲੇ ਦਿਨ ਆਏ ਸੀ ਲਾਈਵ ਦੇ ਵਿੱਚ ਹਨਾ। ਤੇ ਕੁਲਵਿੰਦਰ ਕੌਰ ਵਾਲੀ ਆਈਡੀ ਤੋਂ ਪੂਜਾ ਭੈਣ ਆ ਗਏ ਆਪਣੇ, ਬਹੁਤ ਬਹੁਤ ਸ਼ੁਕਰੀਆ ਪੂਜਾ ਭੈਣੇ। ਤੁਸੀਂ ਸਾਰੇ ਜਣੇ ਜ਼ਰੂਰ ਜੁੜੋ ਮੇਰੇ ਨਾਲ, ਦੂਜੂ ਲਾਈਵ ਆਉਣਾ ਮੈਂ ਕੱਟ ਕੇ, ਕਿਉਂਕਿ ਇਸ ਤਰੀਕੇ ਨਾਲ ਸਪੋਰਟ ਨਹੀਂ ਹੁੰਦੀ ਕਿਸੇ ਦੀ। ਤੇ ਆਪਾਂ ਦੂਜੂ ਇਹ ਤਰੀਕੇ ਨਾਲ ਨਾ ਐਡ ਜ਼ਰੂਰ ਚੱਲਦੀਆਂ, ਮਸ਼ਹੂਰੀਆਂ ਜ਼ਰੂਰ ਚੱਲਦੀਆਂ, ਪਰ ਮੰਨ ਕੇ ਚੱਲੋ ਸਪੋਰਟ ਨਹੀਂ ਹੋ ਸਕਦੀ। ਆਪਾਂ ਸਪੋਰਟਿੰਗ ਲਾਈਵ ਆਏ ਆ ਅੱਜ ਕੌਰ ਭੈਣ ਦੀ, ਤੇ ਆਪਾਂ ਜ਼ਰੂਰ ਜੁੜਦੇ ਆ ਦੂਜੇ ਲੋਟ ਹਨਾ, ਦੂਜੂ। ਤੇ ਪੂਜਾ ਭੈਣੇ, ਤੁਸੀਂ ਵੀ ਜ਼ਰੂਰ ਜੁੜਿਓ ਸਾਡੇ ਨਾਲ, ਅਸੀਂ ਕੱਟ ਕੇ ਲਾਈਵ ਲਾਉਣ ਲੱਗੇ ਆ ਅੱਜ, ਠੀਕ ਹੈ ਨਾ ਭੈਣੇ? ਸਮਝ ਨਹੀਂ ਆਉਂਦੀ ਯਾਰ ਇਹਦਾ, ਇਹ ਕਿਹੋ ਜੀ ਲਾਈਵ ਆ, ਹੈਂ? 2 ਮਿੰਟ ਆਪਾਂ ਦੇਖ ਲਈਏ, ਮਾੜਾ ਚੈੱਕ ਕਰ ਲਈਏ ਇੱਕ ਵਾਰੀ ਵੀ ਇਹ ਕਿਵੇਂ ਹੁੰਦੀ ਹੈ, ਕਿਸੇ ਦੱਸਣੀ ਪੈ ਜਾਂਦੀ ਆਪਣੇ ਕਿਸੇ ਭਰਾ ਨੂੰ ਹਨਾ। ਤੇ ਕਿਉਂਕਿ ਬਹੁਤ ਜ਼ਿਆਦਾ ਭਰਾ ਪੁੱਛਦੇ ਰਹਿੰਦੇ। ਅੱਜ ਆਪਾਂ ਇਹ ਤਜਰਬਾ ਹੀ ਕਰਕੇ ਦੇਖਿਆ, ਇਹਦੇ 'ਚ ਐਡ ਚੱਲਦੀਆਂ ਕਹਿੰਦੇ, ਤੇ ਠੀਕ ਹੈ ਨਾ। ਤੇ ਅੱਗੇ ਜਸਮੀਨ ਕੌਰ ਭੈਣ ਆ ਗਏ ਆਪਣੇ, ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ, ਤਗੜੇ ਹੋ ਮੇਰੀ ਭੈਣ। ਪਰਮੀਤ ਕੌਰ ਕਹਿੰਦੀ, ਅੱਜ ਮੈਨੂੰ ਸਮਝ ਨਹੀਂ ਪੈਂਦੀ ਵੀਰੇ ਲਾਈਵ ਦੀ। ਕੋਈ ਨਹੀਂ ਭੈਣੇ, ਆਪਾਂ ਦੂਜੂ ਲਾਈਵ ਆਉਨੇ ਆ ਪਰਮੀਤ ਕੌਰ ਭੈਣੇ, ਜਲਦੀ ਹਨਾ, 1 ਮਿੰਟ 'ਚ ਹੀ ਆ ਜਾਂਗੇ ਮੁੜ ਕੇ। ਤੇ ਆਪਾਂ ਕਰਦੇ ਆ ਦੂਜੂ ਲਾਈਵ। 2 ਕੁ ਮਿੰਟ ਰੁਕ ਜਾਓ, ਮੈਨੂੰ ਮਾੜਾ ਜਿਹਾ ਇਹਦੇ ਬਾਰੇ ਪਤਾ ਕਰ ਲੈਣ ਦਿਓ, ਸਾਰੀ ਗੱਲ ਦਾ ਚੈੱਕ ਕਰ ਲੈਣ ਦਿਓ। ਤੇ 2 ਕੁ ਮਿੰਟ ਰੁਕ ਕੇ ਆਪਾਂ ਦੂਜੂ ਲਾਈਵ ਆ ਜਾਂਗੇ ਹਨਾ, ਕਿਉਂਕਿ ਇਹ ਲਾਈਵ ਵੀ ਚਲਾਉਣੀ ਜ਼ਰੂਰੀ ਹੁੰਦੀ ਹੈ। ਸਾਰੇ ਭੈਣ ਭਰਾ ਲਾਈਕ ਜ਼ਰੂਰ ਕਰ ਦਿਓ ਜਿਹੜੇ ਜਿਹੜੇ ਨਵੇਂ ਆਏ ਆ। ਜਸਮੀਨ ਕਹਿੰਦੀ ਮੈਨੂੰ ਦਿਖਦੀ ਆ, ਇੱਕ ਮਿੰਟ ਇੱਧਰਲੇ ਤੋਂ ਪੜ੍ਹ ਲੈਂਦੇ ਆਪਾਂ ਕਮੈਂਟ। ਮੈਨੂੰ ਦਿਖਦੀ ਆ ਪ੍ਰੋਬਲਮ ਹੈ ਬ੍ਰੋ। ਹਾਂ ਭੈਣੇ, ਪ੍ਰੋਬਲਮ ਹੈ ਜਸਮੀਨ ਕੌਰ ਭੈਣੇ। ਤੇ ਠੀਕ ਹੈ ਨਵਰੀਤ, ਤੁਸੀਂ ਦੱਸੋ ਬ్రో। ਇਹ ਗੱਲ ਭੈਣ ਨੇ ਆਖੀ ਆ। ਤੇ ਫੈਮਿਲੀ ਠੀਕ ਹੈ ਦੀਦੀ? ਤੇ ਹਾਂਜੀ, ਜਸਮੀਨ ਭੈਣ ਕਹਿੰਦੇ। ਤੇ ਚਲੋ ਕੋਈ ਨਹੀਂ ਜੀ, ਆਪਾਂ ਨਾ ਕੱਟ ਕੇ ਦੂਜੂ ਲਾਈਵ ਆ ਜਾਂਦੇ ਆ, ਹਨਾ। ਇਹਦੇ ਨਾਲ ਕੀ ਹੁੰਦਾ, ਇਹਦੇ ਨਾਲ ਥੋੜਾ ਜਿਹਾ ਐਂ ਹੈਗਾ ਵੀ ਮਸ਼ਹੂਰੀ ਚੱਲ ਕੇ ਇਹਦੇ ਦੀ ਇਨਕਮ ਹੁੰਦੀ ਆ, ਉਹਦੀ ਇਨਕਮ ਕੋਈ ਨਹੀਂ ਹੁੰਦੀ। ਪਰ ਮੈਂ ਤੁਹਾਡੀ ਸਪੋਰਟਿੰਗ ਲਾਈਵ ਆਇਆ ਦੋ ਜਣਿਆਂ ਦੀ, ਤੇ ਇਸੇ ਕਰਕੇ। ਬਾਏ, ਮੈਨੂੰ ਸਮਝ ਨਹੀਂ ਆਉਂਦੀ। ਕੋਈ ਨਹੀਂ ਭੈਣੇ, ਆਪਾਂ ਜਲਦੀ ਲਾਈਵ ਆ ਜਾਂਦੇ ਹਾਂ। ਇੱਕ ਮਿੰਟ, ਸਮਝ ਕੋਈ ਨਹੀਂ ਭੈਣੇ, ਆਪਾਂ ਜਲਦੀ ਉਹ ਕਰ ਲੈਂਦੇ ਆ, ਦੂਜੂ ਆ ਜਾਂਦੇ ਆ ਲਾਈਵ, ਤੇ ਉਹਦੇ ਨਾਲ ਕੋਈ ਨਹੀਂ ਸਮਝ ਵੀ ਆ ਜੂ, ਆਪਾਂ ਉਹ ਕਰ ਲਾਂਗੇ, ਹਨਾ। ਤੇ ਕੋਈ ਚੱਕਰ ਨਹੀਂ ਭੈਣ ਮੇਰੀਏ, ਆਪਾਂ ਜਲਦੀ ਕੱਟ ਕੇ ਆਉਨੇ ਆ ਲਾਈਵ, ਹਨਾ। ਹੁਣੇ ਹੀ ਕੱਟ ਕੇ ਮੈਂ ਲਾਈਵ ਦੁਬਾਰੇ ਆਉਣ ਲੱਗਿਆ। ਹਾਂਜੀ ਵੀਰ ਜੀ, ਜੀ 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 ਭੈਣੇ, ਪੂਜਾ ਭੈਣੇ, ਕੁਲਵਿੰਦਰ ਵਾਲੀ ਆਈਡੀ ਤੋਂ ਆਪਣੀ ਪੂਜਾ ਭੈਣ ਹੈ, ਠੀਕ ਹੈ ਨਾ। ਤੇ ਆਪਾਂ ਕੱਟ ਕੇ ਲਾਈਵ ਆਉਨੇ ਆ। ਓਕੇ।